ਹਾਂਜੀ ਦੋਸਤੋ, ਜਿਹੜੀ ਸਰਕਾਰ ਦੀ ਸਕੀਮ ਚੱਲ ਰਹੀ ਹੈ, ਸੈਂਟਰ ਤੇ ਪੰਜਾਬ ਸਰਕਾਰ ਦੀ ਜਿਹੜੀ ਹੈ ਸਾਂਝੀ ਸਕੀਮ ਚੱਲ ਰਹੀ ਹੈ ਬਾਲਿਆਂ ਵਾਲੇ ਮਕਾਨ, ਜਿਹਨੂੰ ਕਿ ਕੱਚੇ ਮਕਾਨ ਦੇ ਫਾਰਮ ਵੀ ਕਿਹਾ ਜਾਂਦਾ ਹੈ। ਇਹ ਜਿਹੜੀ ਡੈਡਲਾਈਨ ਸੀਗੀ ਪਹਿਲਾਂ ਤਾਂ 31 ਮਾਰਚ 2025 ਤੱਕ ਦੀ ਸੀਗੀ ਕਿ ਤੁਸੀਂ ਜਿਹੜਾ ਔਨਲਾਈਨ ਫਾਰਮ ਭਰਨਾ ਹੈ ਤਾਂ 31 ਮਾਰਚ ਤੱਕ ਭਰ ਸਕੋਗੇ। ਪਰ ਹੁਣ ਤੁਹਾਨੂੰ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਹਾਂ, ਇੱਕ ਮਹੀਨਾ ਸਰਕਾਰ ਨੇ ਇਹਦੇ ਵਿੱਚ ਹੋਰ ਵਧਾ ਦਿੱਤਾ, 30 ਅਪ੍ਰੈਲ ਤੱਕ, 30 ਅਪ੍ਰੈਲ 2025 ਤੱਕ ਤੁਸੀਂ ਹੁਣ ਇਹ ਫਾਰਮ ਜਿਹੜਾ ਭਰ ਸਕਦੇ ਹੋ। ਇਹਦੇ ਵਿੱਚ ਹੁਣ ਤੁਹਾਡਾ ਨਰੇਗਾ ਜੋਬ ਕਾਰਡ ਦੀ ਵੀ ਲੋੜ ਨਹੀਂ ਪਏਗੀ ਤੇ ਕੋਈ ਵੀ ਇਸ ਨੂੰ ਫਾਰਮ ਜਿਹੜਾ ਭਰ ਸਕਦਾ, ਜਿਹਦਾ ਕੱਚਾ ਮਕਾਨ ਹੋਵੇ, ਬਾਲਿਆਂ ਵਾਲਾ ਮਕਾਨ ਹੋਵੇ, ਉਹ ਜਿਹੜਾ ਇਸ ਨੂੰ ਭਰਨ ਦੇ ਯੋਗ ਹੋਵੇਗਾ। ਸਿਰਫ ਲੱਗਣਾ ਕੀ ਹੈ ਇਹਦੇ ਵਿੱਚ? ਇੱਕ ਤਾਂ ਆਪਣੇ ਘਰਦਿਆਂ ਦੀ ਆਧਾਰ ਕਾਰਡ ਦੀ ਕਾਪੀ ਤੇ ਦੂਜੀ ਜਿਹੜੀ ਹੈ ਆਪਣੀ ਇੱਕ ਆਧਾਰ ਕਾਰਡ ਦੀ ਕਾਪੀ ਤੇ ਇੱਕ ਜਿਹੜਾ ਬੈਂਕ ਖਾਤਾ ਤੁਹਾਡਾ ਲੱਗਣਾ। ਦੋ ਆਧਾਰ ਕਾਰਡ ਤੁਹਾਡੇ ਲੱਗਣੇ ਨੇ ਹਸਬੈਂਡ ਵਾਈਫ ਦੇ ਤੇ ਇੱਕ ਤੁਹਾਡਾ ਬੈਂਕ ਖਾਤਾ ਲੱਗਣਾ ਹੈ ਇਹਦੇ ਵਿੱਚ, ਤੇ ਇੱਕ ਤੁਹਾਡੀ ਲਾਈਵ ਫੋਟੋ ਹੋਏਗੀ ਤੇ ਦੂਜਾ ਜਿਹੜਾ ਤਿੰਨ ਬਾਲਿਆਂ ਦੀ ਫੋਟੋ ਹੋਣਗੀਆਂ ਤੇ ਤਿੰਨ ਹੀ ਜਿਹੜੀਆਂ ਮਕਾਨ ਦੀਆਂ ਫੋਟੋਆਂ ਹੋਣਗੀਆਂ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਵੀ ਰਹਿੰਦੇ ਨੇ ਉਹ ਜਿਹੜਾ ਇਹ ਫਾਰਮ ਭਰ ਸਕਣ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਨਿੱਤ ਨਵੀਆਂ ਸਰਕਾਰੀ ਸਕੀਮਾਂ ਦੇ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਹੈ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।